ਅੱਜ ਆਪਾਂ ਜਿਹੜਾ ਟਰੈਕਟਰ ਤੁਹਾਨੂੰ ਦਿਖਾਉਣਾ, ਟਰੈਕਟਰ ਨਹੀਂ, ਇੱਕ ਨਾ ਆਪਣੇ ਜ਼ਿਮੀਂਦਾਰ ਵੀਰ ਦੀ ਕਾਢ ਹੀ ਕਹਿ ਸਕਦੇ ਹਾਂ। ਜ਼ਿਮੀਂਦਾਰ ਵੀਰ ਨੇ ਘਰੇ ਹੀ ਟਰੈਕਟਰ ਇਜਾਦ ਕਰਿਆ ਤੇ ਘਰੇ ਹੀ ਇਹ ਟਰੈਕਟਰ ਨੂੰ ਬਣਾਇਆ ਸਾਰਾ ਕੁਝ। ਇਸ ਤਰ੍ਹਾਂ ਦੇਖਿਆ ਜਦੋਂ ਆਪਾਂ ਨੂੰ ਦੇਖਦੇ ਇਹਨਾਂ ਨੂੰ, ਇਧਰੋਂ ਦਿਖਾ ਦੇ, ਦੇਖਿਆ ਤਾਂ ਆਪਾਂ ਨੂੰ ਲੱਗਦਾ ਇਹ ਸੋਨਾਲੀਕਾ, ਪਰ ਇਹ ਸੋਨਾਲੀਕਾ ਹੈ ਨਹੀਂਗਾ। ਮੈਂ ਵੀ ਜਦੋਂ ਇਹਨੂੰ ਫਸਟ ਲੁੱਕ 'ਚ ਦੇਖਿਆ ਸੀ ਤੇ ਮੈਨੂੰ ਇਹ ਸੋਨਾਲੀਕਾ ਹੀ ਲੱਗਿਆ ਸੀ। ਵੀਰ ਨੇ ਟਰਬੋ ਟਰਬੋ ਜਿਵੇਂ ਕਹਿੰਦੇ ਨੇ ਨਾ, ਪੈਸੇ ਵੀ ਜ਼ਿਆਦਾ ਨਹੀਂ ਗੇ ਲਾਏ ਤੇ ਟਰੈਕਟਰ ਵੀ ਫੁੱਲ ਕੰਮ ਦਿੰਦਾ। ਜਿਹੜਾ ਮਰਜ਼ੀ ਕੰਮ ਅੱਜ ਕੱਲ੍ਹ ਦੇ ਹਿਸਾਬ ਨਾਲ ਜਿਹੜੇ ਇੰਪਲੀਮੈਂਟ ਆਪਾਂ ਚਲਾਉਣੇ ਆ, ਸਾਰੇ ਹੀ ਚਲਾਉਂਦਾ। ਸੁਪਰ ਸੀਡਰ, ਰੂਟਾਵੇਟਰ, ਸਾਰਾ ਕੁਝ A to Z ਦਾ ਮਤਲਬ A to Z। ਤੇ ਟਰੈਕਟਰ ਹੈਗਾ ਪੁਰਾਣਾ ਤੇ ਕੰਮ ਨਵਿਆਂ ਦੇ ਬਰਾਬਰ ਕਰਦਾ, ਜਿਵੇਂ ਨਵੇਂ ਟਰੈਕਟਰ ਕੰਮ ਕਰਦੇ ਉਵੇਂ ਹੀ ਇਹ ਕਰਦਾ। ਤੇ ਇਹ ਟਰੈਕਟਰ ਹੈਗਾ ਆਪਣੇ ਸੋਨੀ ਵੀਰ ਦਾ। ਆਜੋ ਵੀਰੇ, ਸੋਨੀ ਬਾਈ ਦਾ ਨਾ ਸਟੈਂਡਰਡ ਨਾਲ ਬਾਹਲਾ ਪਿਆਰ। ਆਜੋ ਸਤਨਾਮ ਵੀਰੇ, ਆਜੋ ਆਜੋ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਠੀਕ ਠਾਕ ਜੀ? ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂ ਵੀਰੇ, ਠੀਕ ਠਾਕ।
ਠੀਕ ਠਾਕ ਜੀ। ਸਤਿ ਸ਼੍ਰੀ ਅਕਾਲ ਭਰਾ ਜੀ।
ਵਧੀਆ ਵਧੀਆ।
ਵੀਰੇ ਨੂੰ ਨਾ ਸਟੈਂਡਰਡ ਨਾਲ ਹੈਗਾ ਬਾਹਲਾ ਪਿਆਰ। ਜੇ ਤਾਂ ਮੈਂ ਇੰਨਾ ਕੀ ਹਿਸਾਬ ਕਿਤਾਬ ਇੱਥੋਂ ਪਾ ਦਾਂ ਤੇ ਤੁਸੀਂ ਹਿੰਟ ਲਾ ਲਿਓ ਵੀ ਇਹ ਕਿਹੜਾ ਟਰੈਕਟਰ, ਤੇ ਆਪਾਂ ਵੀਰ ਤੋਂ ਪੁੱਛ ਹੀ ਲੈਂਦੇ ਹਾਂ ਵੀ ਇਹ ਟਰੈਕਟਰ ਹੈ ਕਿਹੜਾ ਤੇ ਕਿਵੇਂ ਬਣਾਇਆ ਤੇ ਕਿੰਨੇ ਪੈਸੇ ਲੱਗੇ ਆ, ਕੀ ਹਿਸਾਬ ਕਿਤਾਬ ਆ। ਤੇ ਬਾਈ ਜੀ, ਇਹ ਟਰੈਕਟਰ ਜੇ ਆਪਾਂ ਇੱਕ ਭਾਸ਼ਾ 'ਚ, ਦੇਸੀ ਭਾਸ਼ਾ 'ਚ ਦੱਸਣਾ ਵੀ ਟਰੈਕਟਰ ਹੈ ਕਿਹੜਾ?
ਵੀਰੇ ਹੈ ਤਾਂ ਸਟੈਂਡਰਡ ਹੈ ਟਰੈਕਟਰ 12 ਮਾਡਲ, ਤੇ ਇਹਦਾ ਆਪਾਂ ਹਿੱਸਾ ਜ਼ਰੂਰ ਚੇਂਜ ਕੀਤਾ, ਪਿਛਲਾ ਕਰਾਰੋ ਦਾ ਲਾਇਆ, ਸੋਨਾਲੀਕਾ ਕਰਾਰੋ ਦਾ।
12 ਮਾਡਲ, ਪਿਛਲਾ ਕਰਾਰੋ ਦਾ, ਸੋਨਾਲੀਕਾ ਕਰਾਰੋ ਦਾ।
ਹਾਂਜੀ ਹਾਂਜੀ ਹਾਂ ਵੀਰੇ।
ਵੀ ਕਹਿਣ ਦਾ ਮਤਲਬ ਇਹ ਇੰਨਾ ਹੈਗਾ ਸਟੈਂਡਰਡ, ਅੱਗੇ ਅੱਗੇ ਸਟੈਂਡਰਡ ਆ ਗਿਆ,
ਹਾਂਜੀ, ਇੰਜਨ ਸਟੈਂਡਰਡ ਦਾ, ਸਾਰਾ ਸਟੈਂਡਰਡ ਹੀ। ਹਾਂਜੀ
ਤੇ ਪਿੱਛੇ ਪਿੱਛੇ ਕਲੱਚ ਪਲੇਟ ਤੋਂ ਪਿੱਛੇ ਰਹਿ ਗਿਆ, ਟੈਂਕੀ ਤੋਂ।
ਹਾਂ
ਇੱਥੋਂ ਲੈ ਕੇ ਸਾਰਾ ਕੁਝ
ਹਾਂਜੀ, ਟੈਂਕੀ ਤੋਂ ਪਿੱਛੇ ਸਾਰਾ ਪਿੱਛੇ ਸੋਨਾਲੀਕਾ ਕਰਾਰੋ।
ਕਰਾਰੋ।
ਹਾਂਜੀ,
ਇਹ ਵੀਰੇ ਕਿਵੇਂ, ਮਤਲਬ ਇਹ ਸਟੈਂਡਰਡ ਦੇ ਵਿੱਚ ਕਿਹੜਾ ਹਿੱਸਾ ਆਇਆ ਸੀਗਾ?
ਇਹਦੇ ਵੀਰੇ ਸਾਈਡ ਗੇਅਰ ਚੇਂਜਰ ਵਾਲਾ ਹੀ ਸੀਗਾ, 6 ਗੇਅਰ ਵਾਲਾ।
ਅੱਛਾ ਜੀ, 6 ਗੇਅਰ ਵਾਲਾ।
ਹਾਂਜੀ, ਸਪੀਡ ਗੇਅਰ ਜਿਹਦੇ ਵੱਖਰਾ ਲੱਗਿਆ ਹੋਇਆ ਸੀ।
ਸਪੀਡ ਗੇਅਰ ਵਾਲਾ ਜੀ।
ਹਾਂ, 6 ਗੇਅਰਾਂ ਵਾਲਾ ਉਹ ਦੌੜਨ ਵਾਲਾ ਸੀ ਮੇਰੇ ਹਿਸਾਬ 'ਚ ਨਾ, ਓਰੀਜਨਲ ਹੀ ਬਹੁਤ ਭੱਜਦੇ ਸੀਗੇ।
ਹਾਂਜੀ ਹਾਂ, ਉਹਦੇ 4 ਗੇਅਰ ਪਿੱਛੇ। ਹਾਂਜੀ, 4 ਗੇਅਰ ਪਿੱਛੇ ਨੂੰ ਸੀ ਤੇ 6 ਅੱਗੇ ਨੂੰ।
ਅੱਛਾ ਜੀ, 6 ਅੱਗੇ ਨੂੰ, ਉਹ ਹਾਈ ਲੋ 'ਚ ਉਹਦੇ ਤੋਰੇ ਸੈੱਟ ਨਹੀਂ ਸੀ ਅੱਜ ਕੱਲ੍ਹ ਦੇ ਇੰਪਲੀਮੈਂਟ ਦੇ ਹਿਸਾਬ ਨਾਲ,
ਹਾਂਜੀ, ਤੇ ਪਰ ਉਹ ਸੀ ਹਾਈ ਲੋ ਚ। ਹਾਂਜੀ, ਤੋਰੇ ਵੀਰੇ ਜਿਵੇਂ ਸੁਪਰ ਸੀਡਰ ਵਾਸਤੇ ਨਹੀਂ ਸੈੱਟ ਸੀ, ਹਾਈ ਲੋ ਆਪਾਂ ਕਹਿ ਹੀ ਦਿੰਦੇ ਉਨੀ ਸਫਾਈ ਨਹੀਂ ਦਿੰਦਾ ਫਿਰ।
ਤੋਰਾ ਜ਼ਿਆਦਾ ਹੋਊ।
ਹਾਂਜੀ
ਠੀਕ ਹੈ ਵੀਰੇ।
ਹਾਂ
ਜਿਵੇਂ ਇੱਥੋਂ ਵੀਰੇ ਤੁਸੀਂ ਚੇਂਜ ਕਰਤਾ, ਇੱਥੋਂ ਲੈ ਕੇ ਆ ਸਾਰਾ ਪਿੱਛੇ ਕੱਲੀ ਕੱਲੀ ਚੀਜ਼ ਲਿਫਟ ਤੱਕ ਸਾਰਾ ਕੁਛ ਹੀ ਬਣਿਆ ਤਣਿਆ ਲਿਆਂਦਾ ਸੀ।
ਹਾਂਜੀ ਵੀਰੇ, ਸਾਰਾ। ਹਾਂ ਵੀਰੇ, ਸਾਰਾ ਬਣਿਆ ਤਣਿਆ, ਆਪਾਂ ਕੱਲਾ ਇੰਜਣ ਕੱਲਾ ਉਹ ਰੱਖਿਆ, ਬਾਕੀ ਸਾਰਾ ਪਿਛਲਾ ਹਿੱਸਾ ਉਵੇਂ ਲਿਆਂਦਾ।
ਤੇ ਇੱਥੋਂ ਵੀਰੇ ਜੋੜ ਤੋਂ ਫਿੱਟ ਆ ਗਿਆ ਸੀ।
ਹਾਂ, ਕੋਈ ਦਿੱਕਤ ਨਹੀਂ ਆਈ। ਹਾਊਸਿੰਗ ਸਾਰਾ ਇੱਕੋ ਹੀ ਚੀਜ਼ ਹੈ ਸੋਨਾਲੀਕਾ ਤੇ ਸਟੈਂਡਰਡ। ਹਾਂਜੀ, ਹਾਊਸਿੰਗ ਬਸ ਕੱਲਾ ਥੋੜਾ ਸ਼ਾਫਟ ਦਾ ਇਹਦਾ ਫਰਕ ਪੈਂਦਾ ਕਲੱਚ ਵਾਲੀ ਦਾ।
ਸੋਨਾਲੀਕਾ ਤੇ ਸਟੈਂਡਰਡ ਦਾ ਸੇਮ ਹੀ ਸੀਗਾ। ਅੱਛਾ ਜੀ,
ਸਟੈਂਡਰਡ ਦੇ ਥੋੜੀ ਸ਼ਾਫਟ ਲੰਮੀ ਲੱਗਦੀ ਆ, ਸੋਨਾਲੀਕਾ ਦੇ ਥੋੜਾ ਜਿਹਾ ਮੂਹਰੋਂ ਕੱਟਣੀ ਪੈਂਦੀ ਹੈ ਸ਼ਾਫਟ ਉਹ।
ਠੀਕ ਹੈ ਜੀ। ਥੋੜ੍ਹੀ ਕੱਟਣੀ ਪੈਂਦੀ ਹੈ।
ਹਾਂਜੀ
ਵੀਰੇ, ਤੁਹਾਨੂੰ ਪਤਾ ਸੀਗਾ ਪਹਿਲਾਂ ਕਿਸੇ ਦਾ ਕੀਤਾ ਦੇਖਿਆ ਸੀ ਕਿ ਕਿਵੇਂ ਆਈਡੀਆ ਹੀ ਲਾਇਆ ਵੀ ਹੋ ਸਕਦਾ?
ਨਹੀਂ, ਅਸੀਂ ਵੀਰੇ ਵੈਸੇ ਤਾਂ ਗਏ ਸੀ ਪਟਿਆਲੇ ਲੈਣ, ਸਾਨੂੰ ਆਏ ਸੀ ਸੈਂਟਰ ਗੇਅਰ ਹੀ ਸਟੈਂਡਰਡ ਦਾ ਮਿਲ ਜੇ ਹਿੱਸਾ, ਤੇ ਵੀ ਉਹਨੂੰ ਚਲੋ 3 ਸਪੀਡ ਆਪਾਂ ਕਰਾ ਲਾਂਗੇ, 30-35 ਹਜ਼ਾਰ ਰੁਪਈਆ ਲੱਗੂਗਾ।
ਅੱਛਾ ਜੀ।
ਸਾਨੂੰ ਉੱਥੇ ਸਟੈਂਡਰਡ ਕੋਈ ਟਰੈਕਟਰ ਹੀ ਨਹੀਂ ਮਿਲਿਆ।
ਸਟੈਂਡਰਡ, ਹਾਂ, ਆਪਾਂ ਪਿਛਲੀ ਵੀਡੀਓ 'ਚ ਵੀ ਗੱਲ ਕਰੀ ਸੀ ਵੀ ਸਟੈਂਡਰਡ।
ਹਾਂ, ਵੀ ਕਵਾੜ 'ਚ ਕੋਈ ਆਪਾਂ ਨੂੰ ਵੇਖਣ ਨੂੰ ਹੀ ਮਿਲਿਆ, ਚਲੋ ਹੋਊ ਬਾਹਲੀ ਬੇਕਾਰ ਹਾਲਤ 'ਚ ਸੀ, ਤੇ ਉਹ ਵੇਖਿਆ ਨਹੀਂ ਸਾਨੂੰ ਪਸੰਦ ਆ।
ਹਾਂ।
ਫਿਰ ਇਹ ਖੜਾ ਸੀ ਹਿੱਸਾ ਐ ਸਣੇ ਇੰਜਣ ਲੱਗਿਆ ਹੋਇਆ ਸੀ।
ਅੱਛਾ, ਇੰਜਨ ਦਾ ਨਾਲੋਂ ਲਵਾ ਕੇ ਲਿਆਂਦਾ ਤੁਸੀਂ?
ਹਾਂਜੀ ਹਾਂ, ਉਹ ਮੈਂ ਛੋਟੇ ਬ੍ਰਦਰ ਨਾਲ ਗੱਲ ਕੀਤੀ, ਉਹ ਕਹਿੰਦਾ
ਕੰਪਲੀਟ ਟਰੈਕਟਰ ਤੋਂ ਲਵਾਇਆ।
ਹੂੰ
ਇੰਜਣ ਇਹੀ ਰੱਖਣਾ ਆਪਾਂ ਸਟੈਂਡਰਡ ਦਾ ਹੀ, ਸੋਨਾਲੀਕਾ ਦਾ ਨਹੀਂ।
ਹੂੰ ਹੂੰ
ਤੇ ਚਲੋ ਅਸੀਂ ਉਹਨਾਂ ਨੂੰ ਗੱਲਬਾਤ ਕੀਤੀ ਉਹਨਾਂ ਨਾਲ, ਆਪਣੀ ਰੇਂਜ ਮੈਂ ਉਹ ਬਣ ਗਿਆ, ਉਵੇਂ ਸੈਟਿੰਗ ਬਹਿ ਗਈ।
ਹੂੰ ਤਾਲਮੇਲ ਬਹਿ ਗਿਆ
ਹਾਂ, ਤੇ ਚਲੋ ਆਪਾਂ ਖਿਲਾ ਲਿਆ ਉਹਦੇ ਨਾਲ।
ਤੇ ਉਹਨਾਂ ਨੇ ਖੋਲ ਕੇ ਮਤਲਬ ਇਦੋਂ ਪਿੱਛੇ ਪਿੱਛੇ ਆਹ ਸਾਰਾ ਕੁਝ ਨਾਲ ਹੀ ਮਿਲਿਆ ਨਾ ਆ ਵੀ।
ਹਾਂਜੀ ਹਾਂ, ਇਹ ਨਾਲ ਹੀ ਵੀਰੇ। ਹਾਂਜੀ,
ਇਹ ਕਿਹੜੇ ਟਰੈਕਟਰ ਦਾ ਵਾ ਮਤਲਬ ਪਿਛਲਾ ਹਿੱਸਾ?
ਇਹ ਸੋਨਾਲੀਕਾ ਵਰਲਡ ਟਰੈਕ 60 ਦਾ।
60 ਦਾ।
ਹਾਂਜੀ
ਕਿਉਂਕਿ ਆਹ ਚੀਜ਼ ਤਾਂ ਦੇਖਣ ਨੂੰ ਐਂ ਲੱਗਦਾ ਨਾ ਵੱਡੇ ਕਿਸੇ ਦਾ ਹੁੰਦਾ, 60 ਦਾ ਹੀ ਆ
ਹਾਂ, ਨਹੀਂ ਨਹੀਂ, 60 ਦਾ ਹੀ ਹੈ ਵੀਰੇ। ਹਾਂ ਹਾਂ
ਹੈ ਵੱਡਾ ਹੀ ਉਹ ਵੀ ਟਰੈਕਟਰ 60 ਬਹੁਤ ਸੋਹਣਾ
ਹਨਾ, ਕਿਉਂਕਿ ਇਹਦਾ ਆਹ ਸਿਸਟਮ ਜਿਹਾ ਦੇਖੀ ਇਹਨਾਂ ਨੂੰ ਹਨਾ, ਆਹ ਵਾਲੇ ਪੈਡਲ ਇਹ ਘੱਟ ਹੀ ਮਾਡਲਾਂ ਨੂੰ ਆਇਆ ਆਹ ਵਾਲਾ ਹਿੱਸਾ, ਆਹ ਸਿਸਟਮ ਜਿਹਾ ਹੁਣ ਵੀ ਆਉਂਦਾ, ਕਿਉਂਕਿ ਮੈਂ ਘੱਟ ਦੇਖੀ ਆ, ਜਾਂ ਤਾਂ ਹੁਣ CRD ਕਰਕੇ।
ਹਾਂ ਹਾਂਜੀ, ਪੈਰਦਾਨ ਖੁੱਲੇ ਆ ਫਿਰ। ਹਾਂਜੀ, ਇਹ ਵਰਲਡ ਟਰੈਕ ਨੂੰ ਤਾਂ ਆਉਂਦਾ ਵੈਸੇ ਸਾਰੇ ਨੂੰ ਵੀਰੇ। ਹਾਂ, ਹੁਣ ਵੀ ਆਉਂਦਾ। ਹਾਂ, ਹੁਣ ਵੈਸੇ ਇਹਨਾਂ ਨੇ ਥੋੜਾ ਜਿਹਾ ਚੇਂਜ ਕਰਤਾ, ਹਾਂ ਬਦਲਤਾ ਥੋੜਾ ਥੋੜਾ ਇਹਨਾਂ ਨੇ, ਕਿਉਂਕਿ ਹੁਣ ਇਹਨਾਂ ਨੇ ਆਪਦਾ ਹਾਈ ਲੋ ਮੀਡੀਅਮ ਚ ਕਰ ਲਿਆ ਨਾ ਸੋਨਾਲੀਕਾ ਨੇ।
ਹਾਂ। ਹੂੰ ਹੂੰ ਹਾਂ, ਇਹ ਕਰਾਰੋ ਚਾ
ਹਾਂਜੀ ਹਾਂ, ਜੇ ਕਰਾਰੋ ਚ ਉਹਦੇ ਆਈ ਆਉਂਦਾ ਪੈਡਲ।
ਉਹਦੇ ਐਂ ਸੀਗਾ।
ਹਾਂਜੀ
ਹੁਣ ਤਾਂ ਇਹਨਾਂ ਨੇ ਆਪਦਾ ਗੇਅਰ ਗੂਰ ਸਾਰਾ ਬਣਾ ਲਿਆ ਹਨਾ ਵੀਰੇ, ਸੋਨਾਲੀਕਾ ਨੇ ਵੀ।
ਹਾਂਜੀ ਹਾਂ ਹਾਂ, ਬਾਕੀ ਥੋੜਾ ਜਿਹਾ ਅੱਡੋ ਅੱਡੀ ਕੰਪਨੀ ਵਾਲੇ ਫਰਕ ਪਾਉਂਦੇ, ਜਿਵੇਂ ਪ੍ਰੀਤ ਦੇ ਵੀ ਕਰਾਰੋ ਆਉਂਦਾ, ਉਹਨਾਂ ਦੇ ਪੈਡਲ ਦੂਸਰੂ ਥੱਲੇ ਨੂੰ, ਤੇ ਕਰਤਾਰ ਦੇ ਵੀ ਪੈਡਲ ਦੂਜੂ ਆ
ਉਹਦੇ ਪੈਡਲ ਦੂਸਰੀ ਤਰ੍ਹਾਂ ਹਨਾ।
ਉਹਦੇ। ਹਾਂਜੀ ਵੀਰੇ, ਥੱਲੇ ਨੂੰ ਹੀ ਆ ਮਰੂਤੀ ਪੇ।
ਚਲਾਉਣ ਦੇ ਵਿੱਚ ਸੌਖਾ ਕਿਹੜਾ ਲੱਗਦਾ ਵੀਰੇ ਪੈਡਲਾਂ ਤੋਂ? ਆਹ ਕਿਉਂ
ਵੈਸੇ ਕੰਫਰਟੇਬਲ ਵੇਖੀਏ ਤਾਂ ਆਹ ਹੀ ਆ ਵੀਰੇ।
ਆਇਆ ਹਨਾ,
ਹਾਂ, ਤੇ ਪਰ ਜੇ ਆਪਾਂ ਦੂਸਰੋਂ ਵੇਖੀਏ ਵੀ ਆਪਦੇ ਮਨ ਨੂੰ ਜਿਹੜਾ, ਉਹੀ ਫਿਰ ਚਲਾ ਕੇ ਖੁਸ਼ ਆ।
ਮਨ ਨੂੰ ਉਹ ਚੰਗਾ ਲੱਗਦਾ।
ਹਾਂਜੀ, ਇਹਦੇ ਕਿਉਂਕਿ ਤੋਰੇ ਘਟ ਜਾਂਦੇ ਆ।
ਹਾਂ,
ਝੋਟਾ ਇਹ ਇਹਦਾ ਮਨ ਮਾਰ ਕੇ ਚਲਾਉਣਾ ਪੈਂਦਾ ਸੁਪਰ ਸੀਡਰ ਦੇ।
ਹਾਂ ਹਾਂ ਹਾਂ, ਸਪੀਡ ਤੇ ਰੋਡ ਸਪੀਡ ਵੀ ਘੱਟ ਆ ਇਹਦੀ ਤੇ ਵਾਹਣ
ਜੂੰ ਦੀ ਤੌਰ ਹੋ ਜਾਂਦਾ ਨਾ। ਤੁਸੀਂ ਕਿੰਨੇ ਟਾਈਮ 'ਚ ਕਿੰਨਾ ਦੱਸਿਆ ਸੀ ਖੱਤਾ ਜਿਹੜਾ ਬੀਜਿਆ ਸੀ ਪਹਿਲਾਂ ਇੱਕ ਕਿੱਲੇ ਨੂੰ?
2 ਘੰਟੇ ਲੱਗ ਗਏ ਵੀਰੇ ਇੱਕ ਕਿੱਲੇ ਨੂੰ, ਜਮਾਂ ਸਲੋ ਬੀਜਿਆ ਤੇ ਤੋਰੇ ਵੇਖ ਲਿਓ ਉੱਤੇ ਲਿਖੇ ਹੋਏ ਆ ਤੋਰੇ।
ਦੋ
ਤੇ ਪਹਿਲੇ ਲੋਚ ਯਾਨੀ ਕਿ ਅਸੀਂ 2 ਘੰਟਿਆਂ 'ਚ ਪੂਰਾ 8 ਫੁੱਟ ਸੁਪਰ ਸੀਡਰ ਨਾਲ ਬੀਜਿਆ।
ਆਵੇ ਲਿਖੇ ਇਹਨਾਂ ਨੂੰ ਲਿਆਈ ਉਰੇ।
ਹਾਂਜੀ
ਆਹੀ ਆ ਨਾ ਵੀਰੇ, ਲੋ ਮੀਡੀਅਮ ਹਾਈ।
ਹਾਂਜੀ ਹਾਂ ਵੀਰੇ, ਹਾਂ ਆ ਸਾਰੇ ਇਹਨੇ 1500 ਚੱਕਰ ਜਿੰਨੇ ਚੱਕਰਾਂ ਦੇ ਯਾਨੀ ਕਿ ਕੰਨ ਉਹਨੇ ਦੱਸੇ ਹੋਏ ਆ।
1500 ਚੱਕਰ ਤੇ ਜਾਊ 1.1 ਤੇ, 16 ਤੇ ਵੀ 1.1, 1800 ਤੇ 1.3।
ਵਨ ਹਾਂ
ਇਹਨਾਂ ਨੂੰ ਤੇਰਾ ਬਲਰ ਹੋ ਰਿਹਾ ਕੰਮ ਇੱਥੇ ਜੇ ਰੋਕ ਲੈ ਇਹਨੂੰ।
ਬਸ।